ਮੌਕੇ ਤੇ ਯਾਰ ਨੱਬੇ ਹਜ਼ਾਰ ਦਾ ਦੇ ਦੇ ਚਾਰ ਲੱਖ ਟਰੈਕਟਰ।
ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਲਈ ਟਰੈਕਟਰ ਲੈ ਕੇ ਆ ਗਏ ਛੇ ਸੱਤ, ਜਿਹੜੇ ਚਾਰ ਟਰੈਕਟਰ ਤੁਹਾਡੇ ਸਾਹਮਣੇ ਖੜੇ ਨੇ, ਬਾਕੀ ਬਾਈ ਦੇ ਘਰੇ ਖੜੇ ਨੇ, ਹਨਾ ਜੀ?
ਬਾਕੀ ਹਾਂ,
ਤੇ ਬਾਕੀ ਟਰੈਕਟਰ ਵੀ ਮਿਲ ਜਾਣਗੇ। ਬਾਕੀ ਕਿਹੜੇ ਕਿਹੜੇ ਨੇ ਬਾਈ ਦੂਜੇ ਟਰੈਕਟਰ?
ਉਹ ਅੱਠ ਸੌ ਪਚਵੰਜਾ ਹੀ ਨੇ, ਇੱਕ ਬਾਈ ਮਾਡਲ ਆ, ਇੱਕ ਦਸ ਮਾਡਲ ਆ।
ਠੀਕ ਹੈ। ਲੋ ਜੀ, ਉਹ ਵੀ ਅੱਠ ਸੌ ਪਚਵੰਜਾ ਨੇ। ਤੇ ਗੱਲ ਕਰਦੇ ਆਂ ਵੀਰੇ, ਆ ਪਹਿਲਾਂ ਕਿੰਨੇ ਮਾਡਲ ਆ?
ਇਹ ਪੰਦਰਾਂ ਮਾਡਲ, ਫਸਟ ਓਨਰ ਦਾ, ਫਾਈਬਰ ਸਾਤਰੀ ਕਨੋਪੀ ਵਾਲੀ ਲੱਗੀ ਹੋਈ ਹੈ ਟਰੈਕਟਰ ਦੇ ਉੱਤੇ, ਤੇ ਨਵੇਂ ਟਾਇਰ ਨੇ ਜਮਾਂ, ਨਗਦ ਕੈਸ਼ ਦਾ।
ਪੰਦਰਾਂ। ਠੀਕ ਹੈ ਜੀ, ਠੀਕ ਹੈ ਜੀ। ਨਗਦ ਕੈਸ਼ ਦਾ ਜੀ? ਠੀਕ ਹੈ ਜੀ। ਤੇ ਰੇਟ ਕਿੰਨਾ ਰਹਿ ਜੂਗਾ ਜੀ?
ਹਾਂ, ਰੇਟ ਇਹਦਾ ਪੰਜ ਲੱਖ ਪੰਜ ਹਜ਼ਾਰ ਰੁਪਇਆ ਕਰਦੇ ਆਪਾਂ।
ਠੀਕ ਹੈ ਜੀ, ਮਾਨਤਾਨ ਹੋ ਜੂਗਾ ਜੀ।
ਮੌਕੇ ਤੇ ਯਾਰ ਨੱਬੇ ਹਜ਼ਾਰ ਦਾ ਦੇ ਦੇ ਚਾਰ ਲੱਖ ਟਰੈਕਟਰ।
ਲੋ ਜੀ ਵੀਰੋ, ਚਾਰ ਲੱਖ ਤੇ ਨੱਬੇ ਹਜ਼ਾਰ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ।
ਹਾਂ,
ਇੰਜਨ ਗੇਅਰਾਂ ਦੀ ਖੜਾਵੇ ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਦਾ ਖੜਾਵਾ ਪੂਰਾ ਸੋਹਣਾ ਗਾ। ਇੰਜਨ ਗੇਅਰਾਂ ਦੀ ਬਾਈ ਦੀ ਫੁੱਲ ਗਾਰੰਟੀ ਹੋਊ, ਹਨਾ ਜੀ?
ਪੂਰਾ ਓਕੇ ਹੋ, ਨਵੇਂ ਟਾਇਰ ਪਾਏ ਹੋਏ ਨੇ ਜਮਾਂ ਯਾਰ, ਫਸਟ ਕੁਆਲਿਟੀ ਦਾ,
ਫਸਟ ਪਾਰਟੀ ਦਾ ਟਰੈਕਟਰ ਹੈ ਜੀ। ਲੋ ਜੀ, ਟਰੈਕਟਰ ਦੇ ਟਾਇਰ ਜਮਾ ਨਵੇਂ ਨੇ ਤੇ ਪੱਕੇ ਟਾਇਰ ਲੱਗੇ ਹੋਏ ਨੇ ਗੁੱਡੀਆਰ ਦੇ।
ਗੁੱਡੀਅਰ ਦੇ।
ਕੰਡੀਸ਼ਨ ਚੈੱਕ ਕਰਕੇ ਬਾਹ ਕੇ ਲਿਜਾ ਸਕਦੇ ਹੋ ਵੀਰੋ। ਪਿੰਡ ਭੈਣੀ ਜੱਸਾ ਦੇ ਵਿੱਚ ਇਹ ਟਰੈਕਟਰ ਖੜਾ ਗਾ, ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ।
ਤੇ ਉਸ ਤੋਂ ਬਾਅਦ ਆ ਕਿੰਨਾ ਮਾਡਲ ਆ ਜੀ?
ਇਹ ਪੰਦਰਾਂ ਮਾਡਲ ਆ,
ਇਹਦੀ ਕੀ ਕੰਡੀਸ਼ਨ ਹੈ ਜੀ?
ਇਹ ਵੀ ਫਸਟ ਓਨਰ ਦਾ ਟਰੈਕਟਰ ਆ, ਇਹ ਜਮਾਂ ਨਵੇਂ ਨੇ।
ਇਹਦੇ ਵੀ ਜਮਾ ਨਵੇਂ ਟਾਇਰ ਨੇ।
ਵਾ ਇਹਦੇ ਮਾੜੇ ਜਿਹੇ ਘਸ ਗਏ, ਇਹਦੇ ਜਮਾਂ ਨਵੇਂ ਹੀ ਪਵਾ ਕੇ ਲੈ ਕੇ ਆਇਆ।
ਇਹਦੇ ਤਾਂ ਐ ਮੰਨ ਲਓ ਵੀ ਲਿਆ ਕੇ ਹਜੇ ਘਰੇ ਖੜਾਈ ਆ।
ਹਾਂ, ਖੜਾਈ ਇਹਦੇ ਪਵਾ ਕੇ ਖੜਾਈ ਹੈ ਟਰੈਕਟਰ।
ਠੀਕ ਹੈ ਜੀ। ਇੰਜਨ ਗੇਅਰਾਂ ਦੀ ਜੀ?
ਇੰਜਨ ਇਹਦੀ ਫੁੱਲ ਤਸੱਲੀ ਹੈ ਇਹਦੀ।
ਠੀਕ ਹੈ ਜੀ।
ਹਾਂ, ਫਸਟ ਕੁਆਲਿਟੀ ਦਾ ਟਰੈਕਟਰ ਇਹ।
ਤੇ ਫਸਟ ਪਾਰਟੀ ਦਾ ਜੀ? ਤੇ ਨੰਬਰ ਹੈਗਾ ਪੀ ਬੀ ਤੇਈ, ਸਰਕਾਰੀ ਨੰਬਰ ਪਲੇਟਾਂ ਨੇ ਜੀ ਲੱਗੀਆਂ ਨੂੰ, ਸਾਰਾ ਓਕੇ ਆ।
ਹਾਂ, ਲੱਗੀਆਂ ਹੋਈਆਂ, ਸਾਰਾ ਕੁਝ ਓਕੇ ਆ।
ਤੇ ਇਹਦਾ ਰੇਟ ਕੀ?
ਪੰਦਰਾਂ ਸੌ ਘੰਟਾ ਇਹ ਚੱਲਿਆ ਹੋਇਆ ਸਾਰਾ ਟਰੈਕਟਰ ਓਰੀਜਨਲ।
ਓਰੀਜਨਲ ਜੀ?
ਉਹ ਦੋ ਹਜ਼ਾਰ ਪੱਚੀ ਸੌ ਘੰਟਾ ਚੱਲਿਆ, ਪੱਚੀ ਸੌ ਘੰਟਾ, ਇਹ ਪੰਦਰਾਂ ਸੌ ਘੰਟਾ ਚੱਲਿਆ ਹੋਇਆ ਸਾਰਾ ਯਾਰ, A to Z original ਆ।
ਠੀਕ ਠੀਕ ਹੈ ਜੀ। ਪੰਦਰਾਂ ਸੌ। ਰੰਗ ਪੇਂਟ ਚੈੱਕ ਕਰ ਸਕਦੇ ਹੋ, ਸੋਹ ਸੂਹ ਦਾ ਜੀ।
ਸੀਲਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਟਰੈਕਟਰਾਂ ਦੇ ਆਪਣੇ, ਇਹ ਚੀਜ਼ਾਂ ਮਿਲਣਗੀਆਂ, ਆਪਾਂ ਲੈਂਦੇ ਨਹੀਂ ਆਹ ਸੀਲਾਂ ਸੂਲਾਂ ਤੋਂ ਬਿਨਾਂ ਟਰੈਕਟਰ ਕੋਈ ਵੀ।
ਵੀਰੋ, ਇਹ ਨਹੀਂ ਹੋਊਗਾ ਵੀ ਤੁਹਾਨੂੰ ਟਰੈਕਟਰ ਪੇਂਟ ਵਾਲਾ ਮਿਲ ਜੂ, ਚੱਬੀ ਲੱਗੀ ਹੋਊ।
ਹਾਂ, ਵੀ ਖੁੱਲਿਆ ਹੋਊਗੀ, ਚਾਬੀ ਲੱਗੀ ਹੋਊਗੀ।
ਜੇ ਕਿਤੇ ਪੇਂਟ ਦਾ ਬੁਰਸ਼ ਹੋਊਗਾ ਤਾਂ ਬਾਈ ਦੱਸ ਦੂਗਾ ਵੀ ਇਸੇ ਬਈ ਬੁਰਸ਼ ਲੱਗਿਆ ਹੋਇਆ।
ਹਾਂ, ਆਹ ਬਾਕੀ ਬੈਂਪਰ ਵਗੈਰਾ ਹੋ ਗਏ, ਮਗਰਾਟ ਯਾਰ, ਇਹ ਚੀਜ਼ਾਂ ਸੋਹਣੇ ਲੱਗਣ ਨੂੰ ਹੋ ਜਾਂਦੀਆਂ ਨੇ, ਬਾਕੀ ਕਿਸੇ ਪਾਸੇ ਨਹੀਂ ਹੋਊਗਾ।
ਚਲੋ ਇਹ ਚੀਜ਼ ਚੱਲ ਜਾਂਦਾ, ਇੰਜਨ ਤੇ ਨਾ ਮੇਨ ਬਾਈ ਹਨਾ ਪੇਂਟ ਹੋਵੇ।
ਹਾਂ, ਇੰਜਣ ਗੇਅਰ ਦਾ ਸਾਰਾ ਸਭ ਉਹ ਮਿਲੂ ਤੈਨੂੰ।
ਠੀਕ ਹੈ। ਤੇ ਰੇਟ ਵੀਰੇ ਇਹਦਾ
ਇਹਦਾ ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਕਰਦੇ ਆਪਾਂ, ਮੌਕੇ ਤੇ ਹੋ ਜੂ ਮਾਨ ਤਾਨ ਇਹਦਾ ਵੀ।
ਮਾਨਤਾਨ ਹੋ ਜਾਊਗਾ ਜੀ? ਲਓ ਜੀ, ਜੇ ਤੁਸੀਂ ਆਉਂਗੇ ਵੀਰੇ ਖੁੱਲਾ ਮਾਨਤਾਨ ਹੋ ਜਾਊਗਾ, ਕਸਟਮਰ ਨੂੰ ਮੁੜਨ ਨਹੀਂ ਦਿੰਦੇ।
ਹਾਂ, ਪੂਰਾ।
ਇੱਕ ਵਾਰ ਤੁਸੀਂ ਟਰੈਕਟਰ ਚੈੱਕ ਕਰਕੇ ਜ਼ਰੂਰ ਲੈ ਕੇ ਜਾਇਓ ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਚੀਜ਼ ਚੀਜ਼ ਦਾ ਰੇਟ ਹੁੰਦਾ ਵੀਰੋ।
ਹਾਂ
ਵਿੱਚ ਬਾਈ ਕਹਿੰਦੇ ਨੇ ਵੀਰੇ ਯਾਰ ਪੰਜ ਲੱਖ ਦਾ ਵੀ ਮਿਲ ਜਾਂਦਾ, ਸਾਡੇ ਚੀਜ਼ ਮਿਲ ਜਾਂਦੀ ਆ, ਪਰ ਚੀਜ਼ ਕੰਡੀਸ਼ਨ ਤੇ ਨਿਰਭਰ ਆ ਵੀਰੇ, ਟਾਇਰਾਂ ਤੇ ਨਿਰਭਰ ਆ, ਇੰਜਨ ਤੇ ਨਿਰਭਰ ਆ। ਜਿੱਦਾਂ ਦੀ ਚੀਜ਼ ਹੋਊ ਉਦਾਂ ਦਾ ਹੀ ਰੇਟ ਹੋਊ ਚੀਜ਼ ਦਾ।
ਹਾਂ,
ਤੇ ਉਸ ਤੋਂ ਬਾਅਦ ਵੀਰੇ ਆ ਕਿੰਨੇ ਮਾਡਲ ਆ?
ਉਹ ਜਿਹਾ ਹੋਊਗਾ। ਇਹ ਦੋ ਹਜ਼ਾਰ ਸਤਾਰਾਂ, ਇਹ ਚੱਲਿਆ ਪਤਾ ਕਿੰਨਾ?
ਠੀਕ ਹੈ ਜੀ। ਤੇ ਹਾਂਜੀ, ਤੇ ਗੱਪ ਵਾਲਾ ਕੰਮ ਆ ਬਈ, ਪੱਕੀ ਗੱਲ ਛੇ ਸੌ ਸੱਤਰ ਘੰਟੇ ਚੱਲਿਆ।
ਛੇ ਸੌ ਸੱਤਰ ਘੰਟੇ। ਨਾਲ ਦੇ ਟਾਇਰ ਆ ਟਰੈਕਟਰ ਦੇ, ਛੇ ਸੌ ਸੱਤਰ ਮੀਟਰ ਦਿਖਾ ਦੇ ਮਾੜਾ ਜਿਹਾ ਚੱਕ ਕੇ।
ਲੈ ਬਈ ਮੀਟਰ ਦਿਖਾ ਦਿੰਨੇ ਆ, ਛੇ ਸੌ ਸੱਤਰ ਘੰਟੇ ਚੱਲਿਆ ਓਰੀਜਨਲ।
ਲੈ ਲੈ, ਨਾਲ ਦੇ ਟਾਇਰ ਨੱਬੇ ਪੈਸੇ ਪਏ ਆ ਟਰੈਕਟਰ ਨੂੰ ਐਮ ਆਰ ਐਫ ਦੇ, ਰਿੰਬਾ ਰੁੰਬਾ ਦਾ ਪੂਰਾ ਫੁੱਲ ਨਵਾਂ ਪਿਆ ਯਾਰ।
ਲੋ ਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ, ਓਕੇ, ਠੀਕ ਹੈ ਜੀ। ਇੰਜਨ ਤੇ ਬਈ ਕੈਮਰਾ ਮਾਰ ਦੇ।
ਇੰਜਨ ਤੇ ਮਾੜਾ ਜਿਹਾ ਕੈਮਰਾ ਮਾਰ ਦੇ, ਇਹ ਬੇਕ ਚੀਜ਼ ਆ ਦੇਖਾਂ, ਫਸਟ ਓਨਰ ਆ ਯਾਰ ਟਰੈਕਟਰ।
ਲਓ ਜੀ, ਫਸਟ ਪਾਰਟੀ ਦਾ ਜੀ। ਠੀਕ ਹੈ ਜੀ। ਇਹ ਗੱਲ ਕਰੀਏ ਪੀਟੀਓ ਦੇ ਚੱਕਰ ਸਾਰਿਆਂ ਦੇ ਇੱਕੋ ਹੀ ਨੇ, ਪੰਜ ਸੌ ਚਾਲੀ ਚ ਹੀ ਆਉਂਦੇ ਨੇ ਸਵਰਾਜ ਦੇ।
ਹਾਂ, ਸਾਰਿਆਂ ਦੇ ਇੱਕੋ ਹੀ ਹੁੰਦੇ ਨੇ, ਪੰਜ ਸੌ ਚਾਲੀ ਆਉਂਦੇ ਆ। ਹਾਂ, ਸਵਰਾਜ ਦੇ ਤਾਂ।
ਠੀਕ ਹੈ ਜੀ।
ਹਾਂ, ਤੇ ਇਹਦਾ ਇਹਦੀ ਪੰਜ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਫਸਟ ਓਨਰ, ਨਗਦ ਕੈਸ਼ ਦਾ, ਨਾਲ ਦੇ ਟਾਇਰਾਂ ਦੇ ਵਿੱਚ।
ਤੇ ਇਹਦਾ ਰੇਟ ਜੀ? ਠੀਕ ਹੈ ਜੀ, ਮਾਨਤਾਨ ਹੋ ਜਾਊਗਾ।
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਲਓ ਜੀ, ਮਾਨਤਾਨ ਹੋ ਜਾਊਗਾ।
ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਮੇਨ ਰੋਡ ਦੇ ਉੱਤੇ ਘਰ ਆਪਣਾ, ਇੱਥੇ ਹੀ ਖੜੇ ਹੁੰਦੇ ਨੇ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਚ ਰਸਤਾ ਆ ਗਿਆ ਸੰਨਾ ਭੈਣੀ ਵਾਲਾ, ਇੱਥੇ ਹੀ ਖੜੇ ਹੁੰਦੇ ਨੇ।
ਬਾਕੀ ਵੀਰੋ ਜੇ ਕਿਸੇ ਨੇ ਆਉਣਾ ਤਾਂ ਫੋਨ ਜ਼ਰੂਰ ਲਾ ਲਿਆ ਕਰੋ, ਤੇ ਕਿਉਂਕਿ ਫੋਨ ਤੇ ਕਈ ਵਾਰ ਚੀਜ਼ ਵਿਕ ਜਾਂਦੀ ਹੁੰਦੀ ਆ ਪਹਿਲਾਂ।
ਹਾਂ, ਫੋਨ ਜ਼ਰੂਰ ਕਰ ਲਿਓ, ਵਿਕ ਜਾਂਦੀ ਆ, ਖੜਦੇ ਨਹੀਂ ਟਰੈਕਟਰ।
ਤੇ ਇਹਦੀ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਆ, ਇਹ ਵੀ ਫਸਟ ਓਨਰ ਦਾ ਟਰੈਕਟਰ ਆ। ਇਹ ਮਤਲਬ ਕਿ ਇਹਦੀ ਏਜੰਸੀ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ।
ਹਾਂਜੀ, ਮੈਂ ਇਹ ਕਹੀ ਜਾਣਾ ਬਈ ਯਾਰ ਜਮਾਂ ਨਵੇਂ।
ਆਹ ਟਾਇਰਾਂ ਤੇ ਐਮ ਆਰ ਐਫ ਖੜਾ ਗਾ, ਆ ਮਾੜਾ ਚੈੱਕ ਕਰ ਲਈ।
ਠੀਕ ਹੈ ਜੀ, ਹਾਂ।
ਇਹ ਕੁਛ ਕੁ ਘੰਟੇ ਚੱਲੇ, ਸੱਠ ਐਚ ਪੀ ਵਾਲਾ।
ਇਹਦਾ ਕੁਛ ਕੁ ਘੰਟੇ ਚੱਲਿਆ ਹੋਊਗਾ ਨਾ ਬਾਈ? ਠੀਕ ਹੈ ਜੀ,
ਇਹ ਹੁਣ ਸੀ ਆਰ ਡੀ ਆਉਣ ਲੱਗ ਗਿਆ ਟਰੈਕਟਰ ਆਹ।
ਓਕੇ, ਹਾਂਜੀ ਹਾਂ,
ਇਹਦੇ ਦੋ ਨੋਜ਼ਲਾਂ ਆਉਂਦੀਆਂ ਨੇ ਹੁਣ ਇੱਥੇ, ਬਸ ਸਾਰਾ ਚੱਕਤਾ ਉਹਦਾ, ਇਲੈਕਟ੍ਰੀਸ਼ਨ ਕਰਤਾ।
ਠੀਕ ਹੈ ਜੀ। ਹੁਣ ਵਾਲੇ ਜਿਹੜੇ ਸੀ ਆਰ ਡੀ ਦੀ ਵੀਰੋ ਵਿੱਚ ਬਾਈ ਕਹਿੰਦੇ ਨੇ ਮਾਰਕੀਟ ਨਹੀਂ ਹੈਗੀ, ਚਲੋ ਆਪਾਂ ਉਹਦੇ ਨਾਲ ਕੋਈ ਕੰਪੇਅਰ ਨਹੀਂ, ਪਰ ਜਿਹਦੀ ਇਹਦੀ ਜ਼ਿਆਦਾ ਮਾਰਕੀਟ ਹੈ ਇਹ ਆਪਣੇ ਕੋਲ ਇਸ ਵਕਤ ਖੜਾ ਗਾ।
ਖੜਾ ਐਫ ਸਤਾਈ ਦੇ ਵਿੱਚ ਆਹ ਚੀਜ਼।
ਬਿਲਕੁਲ, ਜੇ ਬਾਈ ਕਹਿੰਦੇ ਨੇ ਬਈ ਆਪਾਂ ਸੀ ਆਰ ਡੀ ਨਹੀਂ ਲੈਣਾ, ਉਹਨਾਂ ਲਈ ਇਹ ਆਫਰ ਹੀ ਹੈ ਵੀਰੋ।
ਹਾਂ, ਨਹੀਂ ਲੈਣਾ ਯਾਰ, ਟਰੈਕਟਰ ਸਾਰੇ ਹੀ ਚੱਕਵੇਂ ਤੋਂ ਚੱਕ ਚੱਕਵੇਂ ਨੇ ਸਾਰੇ।
ਓਕੇ, ਠੀਕ ਹੈ ਜੀ, ਚੰਗੇ ਟਰੈਕਟਰ ਨੇ।
ਹਾਂ, ਚੰਗੇ ਟਰੈਕਟਰ ਨੇ।
ਤੇ ਰੇਟ ਕੀ ਰਹਿ ਜੂ ਇਹਦਾ?
ਇਹਦਾ ਰੇਟ ਸੱਤ ਲੱਖ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ।
ਇਹ ਬਈ ਕੈਮਰਾ ਮਾਰ ਕੇ ਕਿਰਾਂ ਪਿੱਛੋਂ ਦਿਖਾ ਦੇ, ਟਰੈਕਟਰ ਸਾਰਾ ਹੀ ਨਵਾਂ ਪਿਆ।
ਹਾਂ ਯਾਰ, ਸਾਰਾ ਯਾਰ ਇਹਦਾ ਯਾਰ ਕੁਛ ਵੀ ਨਹੀਂ ਹੋਇਆ ਟਰੈਕਟਰ ਨੂੰ।
ਇਹ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ ਹੈਗੀ, ਪੂਰਾ ਨਵਾਂ ਪਿਆ।
ਲੈ ਮਾੜਾ ਜਿਹਾ ਮਰਗਾਟਾਂ ਵਗੈਰਾ ਦਾ ਪਿੱਛੋਂ ਸਾਰਾ ਜਿਹਾ ਟਰੈਕਟਰ ਨਵੇਂ ਤੋਂ ਨਵਾਂ ਹੁੰਦਾ ਆਪਣੇ ਕੋਲੇ।
ਠੀਕ ਹੈ ਜੀ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਤੇ।
ਹਾਂ, ਜ਼ਿਲ੍ਹਾ ਬਰਨਾਲਾ।